ਹੈ ਜੋ ਇੱਥੇ ਨਾਲੇ ਸਾਹਮਣੇ ਥਾਈਂ ਮੌਜੂਦ ਹੈ, ਜਿਸ ਦੀ ਕਰੁਣਾ ਔਰ ਦਇਆ ਏਡੀ ਵੱਡੀ ਹੈ ਕਿ ਅਸੀਂ ਉਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਜੋ ਖੁਦਾਵੰਦ ਸਾਡੇ ਨਾਲ ਇਹ ਵਾਅਦਾ ਕਰਦਾ ਕਿ ਮੈਂ ਤੈਨੂੰ ਅੱਖ ਦੀ ਪੁਤਲੀ ਦੇ ਨਿਆਈਂ ਸੰਭਾਲ ਕੇ ਰੱਖਦਾ, ਸੱਚਮੁੱਚ ਉਹ ਪਰਮੇਸ਼ਵਰ ਸਾਡੇ ਜੀਵਨਾਂ ਦੇ ਵਿੱਚ ਆਪਣੀ ਦਇਆ ਲੈ ਕੇ ਉਤਰਿਆ ਹੈ। ਅੱਜ ਦਾ ਸਮਾਂ ਸਾਡੇ ਲਈ ਬਹੁਤ ਸੁਭਾਗਾ, ਉਸ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਆਣ ਕੇ ਉਹਦੇ ਨਾਮ ਦੀ ਆਰਾਧਨਾ ਕਰਨ ਦਾ ਸਾਨੂੰ ਉਸਨੇ ਸਮਾਂ ਦਿੱਤਾ। ਇਸ ਲਈ ਹਰ ਜਨ ਜੋ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਆ, ਉਹ ਖੁਦਾ ਆਪਣੇ ਵਾਅਦੇ ਦੇ ਮੁਜਬ ਸਾਡੇ ਵਿਚਕਾਰ ਹੈ। ਇਸ ਲਈ ਉਹਦੀ ਹਜ਼ੂਰੀ ਨੂੰ ਮਹਿਸੂਸ ਕਰਦੇ ਹੋਏ ਆਪਣੇ ਹਿਰਦਿਆਂ ਨੂੰ ਉਸ ਪਰਮੇਸ਼ਵਰ ਦੇ ਅੱਗੇ ਖੋਲੀਏ ਔਰ ਪ੍ਰਾਰਥਨਾ ਕਰੀਏ ਇਸ ਘਰ ਪਰਿਵਾਰ ਦੇ ਲਈ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਖੁਦਾ ਦੇ ਦਾਸ ਔਰ ਖੁਦਾ ਦੀ ਬਾਣੀ ਇਸ ਘਰ ਦੇ ਵਿੱਚ ਆਵੇ, ਤਾਂ ਕਿ ਉਹਦੇ ਨਾਮ ਨੂੰ ਮਹਿਮਾ, ਜਲਾਲ ਔਰ ਆਦਰ ਮਿਲੇ। ਆਈਏ ਅਸੀਂ ਸਭ ਪ੍ਰਾਰਥਨਾ ਦੀ ਹਾਲਾਤ ਦੇ ਵਿੱਚ ਜਾਵਾਂਗੇ ਔਰ ਪ੍ਰਾਰਥਨਾ ਕਰਾਂਗੇ ਤਾਂ ਕਿ ਖੁਦਾ ਇਸ ਘਰ ਦੀਆਂ ਸਾਰੀਆਂ ਖੁਸ਼ੀਆਂ ਬਖਸ਼ੇ ਜਿਨ੍ਹਾਂ ਦੇ ਹੱਕਦਾਰ ਨੇ, ਕਿਉਂਕਿ ਖੁਦਾ ਦੇ ਵਚਨ ਦੇ ਵਿੱਚ ਲਿਖਿਆ, ਧੰਨ ਉਹ ਜਿਹੜੇ ਮੇਰੇ ਨਾਮ ਦੇ ਵਿੱਚ ਆਉਂਦੇ ਨੇ, ਧੰਨ ਉਹ ਨੇ ਜਿਹੜੇ ਖੁਦਾਵੰਦ ਦੇ ਨਾਮ ਨੂੰ ਪੁਕਾਰਦੇ ਤੇ ਉਸ ਦੀ ਹਮਦ ਨਾਲ ਤਾਰੀਫ ਤੇ ਵਡਿਆਈ ਕਰਦੇ ਨੇ। ਆਈਏ ਸਭ ਪ੍ਰਾਰਥਨਾ ਦੀ ਹਾਲਾਤ ਦੇ ਵਿੱਚ ਜਾਵਾਂਗੇ, ਇੱਕ ਮਨ ਹੋ ਕੇ ਪ੍ਰਾਰਥਨਾ ਕਰਾਂਗੇ, ਕਿਉਂਕਿ ਖੁਦਾ ਦੇ ਪਾਕ ਕਲਾਮ ਦੇ ਵਿੱਚ ਲਿਖਿਆ ਕਿ ਜਿਸ ਜਗ੍ਹਾ ਤੇ ਦੋ ਜਾਂ ਤਿੰਨ ਇੱਕ ਮਨ ਹੋ ਕੇ ਮੈਨੂੰ ਯਾਦ ਕਰਨਗੇ, ਮੈਂ ਉਸ ਜਗ੍ਹਾ ਤੇ ਹਾਜ਼ਰ ਹਾਂ। ਓ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਜ਼ਿੰਦਾ ਖੁਦਾ, ਮੈਂ ਤੇਰਾ ਸ਼ੁਕਰਗੁਜ਼ਾਰ, ਤੇਰਾ ਧੰਨਵਾਦ ਕਰਦਾ ਖੁਦਾ ਅੱਜ ਦੇ ਸੁੰਦਰ ਸਮੇਂ ਦੇ ਲਈ ਪਾਕ ਯਹੋਵਾ, ਜੋ ਅੱਜ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਦੇ ਦਿੱਤਾ ਖੁਦਾ। ਸੱਚਮੁੱਚ ਮੇਰੇ ਪਰਮੇਸ਼ਰ ਤੂੰ ਮਹਿਮਾ, ਮਾਨ ਔਰ ਆਦਰ ਦੇ ਯੋਗ ਹੈ ਖੁਦਾ। ਪ੍ਰਭੂ ਜੀ, ਸਾਰੀਆਂ ਵਸਤਾਂ ਤੇਰੇ ਦੁਆਰਾ ਹੋਈਆਂ ਰਚੀਆਂ ਗਈਆਂ ਖੁਦਾਵੰਦ। ਅੱਜ ਦਾ ਸਮਾਂ ਖੁਦਾਵੰਦ ਇੱਕ ਇੱਕ ਜਨ ਦੇ ਲਈ ਬਿਹਤਰੀ ਦਾ ਕਾਰਨ ਬਣੇ ਮੇਰੇ ਪਰਮੇਸ਼ਰ। ਸਾਡਾ ਤੇਰੀ ਹਜ਼ੂਰੀ ਦੇ ਵਿੱਚ ਆਉਣਾ ਮੇਰੇ ਪਰਮੇਸ਼ਵਰ ਤੇਰੀ ਮਹਿਮਾ ਔਰ ਵਡਿਆਈ ਦੇ ਲਈ ਹੋ, ਸਾਡੀ ਤਰੱਕੀ ਦੇ ਲਈ ਹੋ ਖੁਦਾ। ਇਸ ਘਰ ਪਰਿਵਾਰ ਤੇ ਤੇਰੀਆਂ ਵੱਡੀਆਂ ਆਸ਼ੀਸ਼ਾਂ ਉਤਰਨ ਖੁਦਾਵੰਦ। ਤੂੰ ਮੇਰੇ ਖੁਦਾਵੰਦ ਆਪਣੇ ਬੱਚਿਆਂ ਦੇ ਨਾਲ ਵਾਅਦਾ ਕੀਤਾ ਕਿ ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤੇ ਲੱਭ ਪਏਗਾ, ਖਟਖਟਾਓਗੇ ਤੇ ਤੁਹਾਡੇ ਵਾਸਤੇ ਖੁੱਲ ਜਾਵੇਗਾ ਖੁਦਾ।
ਹਾਲੇਲੂਇਆ,
ਤੂੰ ਪਾਕ ਯਹੋਵਾ ਇਸ ਘਰ ਦੀਆਂ ਬਰਕਤਾਂ ਤੇਰੇ ਨਾਮ ਦੇ ਵਿੱਚ ਖੁੱਲ ਜਾਣ ਯੀਸ਼ੂ। ਮੇਰੀ ਪ੍ਰਾਰਥਨਾ ਖੁਦਾ, ਜਿਨ੍ਹਾਂ ਨੇ ਤੇਰੇ ਦਾਸਾਂ ਨੂੰ ਘਰ ਦੇ ਵਿੱਚ ਉਤਾਰਿਆ ਪ੍ਰਭੂ, ਤੇਰੀ ਬਾਣੀ ਇਸ ਘਰ ਦੇ ਵਿੱਚ ਆਈ ਹੈ ਖੁਦਾਵੰਦ। ਉਹ ਪਾਕ ਯਹੋਵਾ ਆਕਾਸ਼ ਦੀਆਂ ਖਿੜਕੀਆਂ ਖੋਲ ਦੇ ਮੇਰੇ ਖੁਦਾਵੰਦ। ਓ ਪ੍ਰਭੂ, ਤੇਰੀ ਦਇਆ, ਤੇਰੀ ਦਇਆ ਸਭਨਾਂ ਦੇ ਨਾਲ ਹੋ ਪ੍ਰਭੂ, ਆਈ ਕਲੀਸਿਆ ਦੇ ਨਾਲ ਹੋ ਖੁਦਾਵੰਦ, ਤੇਰੇ ਸੰਤਾਂ ਦੇ ਨਾਲ ਹੋ ਖੁਦਾ। ਆਪਣੇ ਆਤਮਾ ਦਾ ਅਭਿਸ਼ੇਕ ਦੇ ਕੇ ਚਲਾ ਤਾਂ ਕਿ ਤੇਰੀ ਮਹਿਮਾ ਔਰ ਵਡਿਆਈ, ਤੇਰੀ ਉਸਤਤ ਖੁਦਾਵੰਦ ਕਰ ਸਕੀਏ। ਪਾਕ ਯਹੋਵਾ ਸਾਡਾ ਤੇਰੇ ਕਦਮਾਂ ਦੇ ਵਿੱਚ ਆਉਣਾ ਮੇਰੇ ਪਰਮੇਸ਼ਰ ਸੇਮ ਨਾ ਰਵੇ ਖੁਦਾ। ਉਹ ਪਾਕ ਯਹੋਵਾ ਦੀ ਬੰਦਗੀ ਖੁਦਾਵੰਦ ਤੇਰੀ ਮਹਿਮਾ ਦੇ ਲਈ ਔਰ ਸਭਨਾਂ ਦੀ ਤਰੱਕੀ ਦੇ ਲਈ ਹੋ। ਮੇਰੀ ਪ੍ਰਾਰਥਨਾ ਨੂੰ ਸੁਣਿਆ ਖੁਦਾਵੰਦ, ਜੋ ਅੱਜ ਦਾ ਵਚਨ ਹੋ ਮੇਰੇ ਪਰਮੇਸ਼ਰ ਤੇਰੇ ਵੱਲ ਹੋ, ਜੋ ਸਿੱਖਿਆ ਸਿਖਾਇਆ ਜਾਏ ਖੁਦਾ, ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਉਹ ਵਚਨ ਸੌ ਗੁਣਾ ਫਲਾਂ ਲਿਆ ਕੇ ਆਵੇ, ਜਿੱਥੋਂ ਤੱਕ ਆਵਾਜ਼ ਆਵੇ ਖੁਦਾ, ਜਿੰਨੇ ਜੀਵਨ ਸੁਣਨ ਸਭਨਾਂ ਦੇ ਵਿੱਚ ਤੇਰੀ ਦਇਆ ਉਤਰੇ। ਯੀਸ਼ੂ ਨਾਮ ਦੇ ਵਿੱਚ ਮੰਗਦਾ ਹਾਂ, ਆਮੀਨ।
ਆਮੀਨ, ਹਾਲੇਲੂਇਆ।
ਹਾਲੇਲੂਇਆ।
ਆਈਏ ਯਾਕੂਬ ਦੇ ਨਾਲ ਮਿਲ ਕੇ ਇੱਕ ਭਜਨ ਬੋਲਾਂਗੇ।
ਆਈਏ ਸਭ ਖੁਦਾਵੰਦ ਦੀ ਮਹਿਮਾ ਦੇ ਲਈ ਮਿਲ ਕੇ ਭਜਨ ਗਾਵਾਂਗੇ। ਖੁਦਾਵੰਦ ਦੇ ਪਾਕ ਕਲਾਮ ਦੇ ਵਿੱਚ ਲਿਖਿਆ, ਜ਼ਬੂਰਾਂ ਦੀ ਪੋਥੀ ਉਹਦੇ ਸੈਂਤੀ ਭਾਗ ਦੀ ਜਦੋਂ ਅਸੀਂ ਕੁਝ ਆਇਤਾਂ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਕਿ ਧਰਮੀ ਧਰਤੀ ਦੇ ਵਾਰਸ ਹੋਣਗੇ ਤੇ ਸਦਾ ਹੀ ਉਹਦੇ ਉੱਤੇ ਵਸਣਗੇ। ਹਾਲੇਲੂਇਆ। ਇਸ ਲਈ ਸਾਨੂੰ ਸੱਚਮੁੱਚ ਆਪਣੇ ਜੀਵਨਾਂ ਦੇ ਵਿੱਚ ਉਸ ਖੁਦਾਵੰਦ ਨੂੰ ਉਤਾਰਨਾ ਚਾਹੀਦਾ, ਉਹਦੇ ਕੋਲੋਂ ਮੰਗਣਾ ਚਾਹੀਦਾ। ਲਿਖਦਾ ਕਿ ਉਹ ਪਰਮੇਸ਼ਵਰ ਇਨਸਾਨ ਨਹੀਂ ਹੈ ਜਿਹੜਾ ਦੇ ਕੇ ਤੇ ਪਛਤਾਉਂਦਾ ਆ। ਉਹ ਪਰਮੇਸ਼ਵਰ ਸਭਨਾਂ ਨੂੰ ਦੇਣ ਦੀ ਸਾਮਰਥ ਰੱਖਦਾ। ਅੱਜ ਇਸ ਪਰਿਵਾਰ ਨੇ ਖੁਦਾ ਦੀ ਬਾਣੀ ਨੂੰ ਆਪਣੇ ਘਰ ਦੇ ਵਿੱਚ ਉਤਾਰਿਆ ਔਰ ਆਪਣੇ ਰੱਬ ਦੇ ਦਾਸਾਂ ਨੂੰ ਇਸ ਘਰ ਦੇ ਵਿੱਚ ਬੁਲਾ ਕੇ ਬੰਦਗੀ ਔਰ ਆਰਾਧਨਾ ਕਰਾਈ ਹੈ। ਖੁਦਾ ਇਹਨਾਂ ਦੀਆਂ ਮਨੋਕਾਮਨਾ ਨੂੰ ਪੂਰਿਆ ਕਰੇ। ਆਈਏ ਅਸੀਂ ਖੁਦਾਵੰਦ ਦੀ ਮਹਿਮਾ ਦੇ ਲਈ ਮਿਲ ਕੇ ਸਭ ਭਜਨ ਗਾਵਾਂਗੇ। ਲਿਖਿਆ ਕਿ ਜਿਹੜੇ ਖੁਦਾਵੰਦ ਦੀ ਮਹਿਮਾ ਔਰ ਵਡਿਆਈ ਸੱਚੇ ਮਨ ਦੇ ਨਾਲ ਕਰਦੇ ਨੇ, ਖੁਦਾ ਉਹਨਾਂ ਦੀ ਅੰਗ ਸੰਗ ਤੇ ਉਹਨਾਂ ਦੇ ਘਰਾਂ ਨੂੰ ਸਦਾ ਹੀ ਬਣਾਈ ਰੱਖਦਾ। ਅੱਜ ਇਸ ਘਰ ਦੇ ਵਿੱਚ ਖੁਦਾਵੰਦ ਦੀ ਨਜਾਤ ਆਈ ਹੈ, ਇਸ ਲਈ ਸਭ ਖੁਦਾ ਦੇ ਕੋਲੋਂ ਪੁਕਾਰ ਕੇ ਮੰਗਾਂਗੇ ਕਿ ਖੁਦਾ ਸਾਡੇ ਜੀਵਨਾਂ ਨੂੰ ਹੋਰ ਵੀ ਸੁਖਾਲਾ ਕਰੇ ਔਰ ਉਹ ਬਰਕਤਾਂ, ਉਹ ਆਨੰਦ ਸਾਡੇ ਸਾਰਿਆਂ ਦੇ ਜੀਵਨਾਂ ਦੇ ਵਿੱਚ ਭਰੇ ਜਿਸ ਦੇ ਅਸੀਂ ਹੱਕਦਾਰ ਹਾਂ ਤੇ ਜਿਹੜੀਆਂ ਖੁਦਾਵੰਦ ਸਾਨੂੰ ਦੇਣੀਆਂ ਚਾਹੁੰਦਾ। ਹਾਲੇਲੂਇਆ।
ਹਾਲੇਲੂਇਆ।
ਸਭ ਆਪਣੇ ਹੱਥਾਂ ਨੂੰ ਖੋਲ ਕੇ ਤਾਲੀ ਵਜਾ ਕੇ ਔਰ ਮੂੰਹ ਦੇ ਨਾਲ ਗਾ ਕੇ ਉਸ ਪਰਮੇਸ਼ਵਰ ਦੀ ਤਾਰੀਫ ਕਰਾਂਗੇ। ਹੋ ਦਿਨ ਦੀਆਂ ਧੁੱਪਾਂ ਵਿੱਚ, ਰਾਤ ਦੇ ਹਨੇਰਿਆਂ 'ਚ, ਓ ਦਿਨ ਦੀਆਂ ਧੁੱਪਾਂ ਵਿੱਚ, ਰਾਤ ਦੇ ਹਨੇਰਿਆਂ 'ਚ, ਤੇਰੇ ਉੱਤੇ ਸਦਾ ਨਜ਼ਰ ਟਿਕਾਈ ਰੱਖੇਗਾ। ਓ ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ। ਓ ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ। ਜੋ ਉਸ ਖੁਦਾ ਨੂੰ ਪੁਕਾਰਦੇ ਨੇ, ਜੋ ਸੱਚੇ ਮਨ ਦੇ ਨਾਲ ਉਸ ਦੀ ਵਡਿਆਈ ਔਰ ਮਹਿਮਾ ਕਰਦੇ ਨੇ, ਜੋ ਸੱਚੇ ਮਨ ਦੇ ਨਾਲ ਆਰਾਧਨਾ ਕਰਦੇ ਨੇ, ਕਦੀ ਕਿਸੇ ਦਾ ਬੁਰਾ ਨਹੀਂ ਤੱਕਦੇ। ਖੁਦਾ ਦਾ ਪਾਕ ਕਲਾਮ ਕਹਿੰਦਾ ਕਿ ਉਹ ਆਪਣੀ ਨਜ਼ਰ ਸਦਾ ਹੀ ਉਸ ਘਰ ਦੇ ਉੱਤੇ ਬਣਾਈ ਰੱਖਦਾ। ਆਈਏ ਸਭ ਖੁਦਾਵੰਦ ਦੀ ਮਹਿਮਾ ਦੇ ਲਈ ਮਿਲ ਕੇ ਭਜਨ ਗਾਵਾਂਗੇ। ਹੋ ਦਿਨ ਦੀਆਂ ਧੁੱਪਾਂ ਵਿੱਚ, ਰਾਤ ਦੇ ਹਨੇਰਿਆਂ 'ਚ, ਦਿਨ
ਦਿਨ ਦੀਆਂ ਧੁੱਪਾਂ ਵਿੱਚ, ਰਾਤ ਦੇ ਹਨੇਰਿਆਂ 'ਚ,
ਹੋ ਦਿਨ ਦੀਆਂ ਧੁੱਪਾਂ ਵਿੱਚ, ਰਾਤ ਦੇ ਹਨੇਰਿਆਂ 'ਚ,
ਦਿਨ ਦੀਆਂ ਧੁੱਪਾਂ ਵਿੱਚ, ਰਾਤ ਦੇ ਹਨੇਰਿਆਂ
ਸਦਾ ਤੇਰੇ ਉੱਤੇ ਨਜ਼ਰ ਟਿਕਾਈ ਰੱਖੇਗਾ।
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 ਯਹੋਵਾ ਤੇਰੇ ਘਰ ਨੂੰ ਬਣਾਈ ਰੱਖੇਗਾ। ਯਹੋਵਾ
ਤੇਰੇ ਘਰ ਨੂੰ ਬਣਾਈ ਰੱਖੇਗਾ। ਯਹੋਵਾ ਤੇਰੇ ਘਰ ਨੂੰ ਬਣਾਈ ਰੱਖੇਗਾ। ਯਹੋਵਾ ਤੇਰੇ ਘਰ ਨੂੰ ਬਣਾਈ ਰੱਖੇਗਾ।
ਬਣਾਈ ਰੱਖੇਗਾ, ਉਹ ਬਣਾਈ ਰੱਖੇਗਾ।
ਬਣਾਈ ਰੱਖੇਗਾ, ਬਣਾਈ ਰੱਖੇਗਾ।
ਬਣਾਈ ਰੱਖੇਗਾ, ਉਹ ਬਣਾਈ ਰੱਖੇਗਾ।
ਬਣਾਈ ਰੱਖੇਗਾ, ਬਣਾਈ ਰੱਖੇਗਾ।
ਦਿਨ ਦੀਆਂ ਧੁੱਪਾਂ ਵਿੱਚ ਰਾਤ ਦੇ ਹਨੇਰਿਆਂ 'ਚ।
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 ਤੇਰੇ ਉੱਤੇ ਨਜ਼ਰ ਟਿਕਾਈ ਰੱਖੇਗਾ।
ਸਦਾ ਤੇਰੇ ਉੱਤੇ ਨਜ਼ਰ ਟਿਕਾਈ ਰੱਖੇਗਾ।
ਸਦਾ ਤੇਰੇ ਉੱਤੇ ਨਜ਼ਰ ਟਿਕਾਈ ਰੱਖੇਗਾ।
ਸਦਾ ਤੇਰੇ ਉੱਤੇ ਨਜ਼ਰ ਟਿਕਾਈ ਰੱਖੇਗਾ।
ਯਹੋਵਾ ਤੇਰੇ ਘਰ ਨੂੰ ਬਣਾਈ ਰੱਖੇਗਾ। ਯਹੋਵਾ ਤੇਰੇ ਘਰ ਨੂੰ ਬਣਾਈ ਰੱਖੇਗਾ। ਯਹੋਵਾ ਤੇਰੇ ਘਰ ਨੂੰ
ਬਣਾਈ ਰੱਖੇਗਾ।
ਸਭ ਤਾਲੀ ਵਜਾ ਕੇ ਉਸ ਖੁਦਾਵੰਦ ਦੇ ਨਾਮ ਦੀ ਆਰਾਧਨਾ ਕਰਾਂਗੇ। ਉਹਦੇ ਕੋਲੋਂ ਦੁੱਖਾਂ ਤੋਂ ਨਜਾਤ ਤੈਨੂੰ ਮਿਲੀ ਏ।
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 ਵੱਡੀਆਂ ਆਸੀਸਾਂ ਦੀ ਸੌਗਾਤ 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 ਤੈਨੂੰ ਮਿਲੀ ਏ।
ਤੇ ਵੱਡੀ ਬਰਕਤ
ਠਹਿਰਾਈ ਰੱਖੇਗਾ। ਉੱਤੇ ਵੱਡੀ ਬਰਕਤ ਠਹਿਰਾਈ ਰੱਖੇਗਾ। ਤੇਰੇ ਉੱਤੇ ਵੱਡੀ ਬਰਕਤ ਠਹਿਰਾਈ ਰੱਖੇਗਾ। ਉੱਤੇ ਵੱਡੀ ਬਰਕਤ ਠਹਿਰਾਈ ਰੱਖੇਗਾ। ਬਣਾਈ ਰੱਖੇਗਾ ਯਹੋਵਾ ਤੇਰੇ ਘਰ ਨੂੰ ਬਣਾਈ ਰੱਖੇਗਾ। ਯਹੋਵਾ ਤੇਰੇ ਘਰ ਨੂੰ ਬਣਾਈ ਰੱਖੇਗਾ। ਯਹੋਵਾ ਤੇਰੇ ਘਰ ਨੂੰ ਬਣਾਈ ਰੱਖੇਗਾ। ਬਣਾਈ ਰੱਖੇਗਾ, ਬਣਾਈ ਰੱਖੇਗਾ, ਬਣਾਈ ਰੱਖੇਗਾ, ਬਣਾਈ ਰੱਖੇਗਾ, ਬਣਾਈ ਰੱਖੇਗਾ, ਬਣਾਈ ਰੱਖੇਗਾ, ਬਣਾਈ ਰੱਖੇਗਾ। ਹਰ ਇੱਕ ਵਿਗੜੀ ਹੋਈ ਗੱਲ ਬਣ ਗਈ ਏ। ਹਰ ਇੱਕ ਵਿਗੜੀ ਹੋਈ ਗੱਲ ਬਣ ਗਈ ਏ। ਪਾਕ ਖੁਦਾ ਦੇ ਵਿੱਚ ਗੱਲ ਬਣ ਗਈ ਏ। ਪਾਕ ਖੁਦਾ ਦੇ ਵਿੱਚ ਗੱਲ ਬਣ ਗਈ ਏ। ਹਰ ਇੱਕ ਵਿਗੜੀ ਹੋਈ ਗੱਲ ਬਣ ਗਈ ਏ। ਹਰ ਇੱਕ ਵਿਗੜੀ ਹੋਈ ਗੱਲ ਬਣ ਗਈ ਏ। ਪਾਕ ਖੁਦਾ ਦੇ ਵਿੱਚ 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 ਗੱਲ ਬਣ ਗਈ ਏ। ਤੇਰੀਆਂ ਆਸਾਂ ਨੂੰ ਸਦਾ ਲਾਈ ਰੱਖੇਗਾ। ਫਲ ਤੇਰੀਆਂ ਆਸਾਂ ਨੂੰ ਸਦਾ ਲਾਈ ਰੱਖੇਗਾ। ਫਲ ਤੇਰੀਆਂ ਆਸਾਂ ਨੂੰ ਸਦਾ ਲਾਈ ਰੱਖੇਗਾ। ਫਲ ਤੇਰੀਆਂ ਆਸਾਂ ਨੂੰ ਸਦਾ ਲਾਈ ਰੱਖੇਗਾ। ਯਹੋਵਾ ਤੇਰੇ ਘਰ ਨੂੰ ਬਣਾਈ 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 ਰੱਖੇਗਾ। ਦਿਨ ਦੀਆਂ ਧੁੱਪਾਂ ਵਿੱਚ ਰਾਤ ਦੇ ਹਨੇਰਿਆਂ, ਦਿਨ ਦੀਆਂ ਧੁੱਪਾਂ ਵਿੱਚ ਰਾਤ ਦੇ ਹਨੇਰਿਆਂ, ਦਿਨ ਦੀਆਂ ਧੁੱਪਾਂ ਵਿੱਚ ਰਾਤ ਦੇ ਹਨੇਰਿਆਂ, ਦਿਨ ਦੀਆਂ ਧੁੱਪਾਂ ਵਿੱਚ ਰਾਤ ਦੇ ਹਨੇਰਿਆਂ 'ਚ
ਟਿਕਾਈ ਰੱਖੇਗਾ,
ਤੇਰੇ ਟਿਕਾਈ ਰੱਖੇਗਾ।
ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ,
ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ,
ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ,
ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ।
ਖੁਦ ਨੂੰ ਤੂੰ ਉਹਦੇ ਹੱਥਾਂ ਦੇ ਵਿੱਚ ਸੌਂਪ ਦੇ,
ਖੁਦ ਨੂੰ ਤੂੰ ਉਹਦੇ ਹੱਥਾਂ ਦੇ ਵਿੱਚ ਸੌਂਪ ਦੇ,
ਪਾਕ ਖੁਦਾ ਦੇ ਹੱਥਾਂ ਦੇ ਵਿੱਚ ਸੌਂਪ ਦੇ,
ਪਾਕ ਖੁਦਾ ਦੇ ਹੱਥਾਂ ਦੇ ਵਿੱਚ ਸੌਂਪ ਦੇ,
ਖੁਦ ਨੂੰ ਤੂੰ ਉਹਦੇ ਹੱਥਾਂ ਦੇ ਵਿੱਚ ਸੌਂਪ ਦੇ,
ਖੁਦ ਨੂੰ ਤੂੰ ਉਹਦੇ ਹੱਥਾਂ ਦੇ ਵਿੱਚ ਸੌਂਪ ਦੇ,
ਪਾਕ ਖੁਦਾ ਦੇ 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 ਹੱਥਾਂ ਦੇ ਵਿੱਚ ਸੌਂਪ ਦੇ।
ਦੂਤਾਂ ਵਾਲੇ ਚਾਰੇ ਪਾਸੇ ਲਾਈ ਰੱਖੇਗਾ,
ਤੇਰੇ ਦੂਤਾਂ ਵਾਲੇ ਪਹਿਰੇ ਤੇਰੇ ਲਾਈ ਰੱਖੇਗਾ,
ਤੇਰੇ ਦੂਤਾਂ ਵਾਲੇ ਚਾਰੇ ਪਾਸੇ ਲਾਈ ਰੱਖੇਗਾ,
ਪਹਿਰੇ ਦੂਤਾਂ ਵਾਲੇ ਚਾਰੇ ਪਾਸੇ ਲਾਈ ਰੱਖੇਗਾ।
ਯਹੋਵਾਹ
ਤੇਰੇ ਘਰ ਨੂੰ ਬਣਾਈ ਰੱਖੇਗਾ, ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ,
ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ,
ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ,
ਬਣਾਈ ਰੱਖੇਗਾ, ਉਹ ਬਣਾਈ ਰੱਖੇਗਾ,
ਬਣਾਈ ਰੱਖੇਗਾ, ਬਣਾਈ ਰੱਖੇਗਾ,
ਬਣਾਈ ਰੱਖੇਗਾ, ਉਹ ਬਣਾਈ ਰੱਖੇਗਾ,
ਬਣਾਈ ਰੱਖੇਗਾ, ਬਣਾਈ ਰੱਖੇਗਾ।
ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ,
ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ,
ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ,
ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ। Hallelujah, hallelujah, ਪਰਮੇਸ਼ਰ ਦੀ ਬਾਣੀ ਵਿੱਚੋਂ ਯਾਕੂਬ ਦੇ ਦੁਆਰਾ ਭਜਨ ਸੁਣਿਆ, ਯਹੋਵਾਹ ਤੇਰੇ ਘਰ ਨੂੰ ਬਣਾਈ ਰੱਖੇਗਾ, ਸਵਰਗ ਦੂਤਾਂ ਦੀ ਵਾਟ ਤੇਰੇ ਘਰ ਦੇ ਦੁਆਲੇ ਉਹ ਲਾਈ ਰੱਖੇਗਾ।
hallelujah, hallelujah.
ਤਾਂ ਹੀ ਸਾਡੇ ਘਰ ਦੇ ਦੁਆਰੇ ਸਵਰਗਦੂਤਾਂ ਦੀ ਵਾਟ ਲਗਾਏਗਾ, ਤਾਂ ਸਾਡੇ ਘਰ ਨੂੰ ਬਣਾਈ ਰੱਖੇਗਾ। ਜੇ ਪਰਮੇਸ਼ਰ ਦੇ ਵਚਨਾਂ ਦੇ ਮੁਤਾਬਕ ਚੱਲਦੇ ਹਾਂ ਤੇ ਪਰਮੇਸ਼ਰ ਦੇ ਕਦਮਾਂ 'ਚ ਬੈਠ ਕੇ ਮੰਗਦੇ ਤੇ ਫਿਰ ਪਰਮੇਸ਼ਰ ਆਪਣੇ ਸਵਰਗਦੂਤਾਂ ਦੀ ਵਾਟ ਜਿਹੜੀ ਆ ਸਾਡੇ ਘਰਾਂ ਦੇ ਦੁਆਲੇ ਲਾਈ ਰੱਖੇਗਾ। ਪਰਮੇਸ਼ਰ ਦੀ ਬਾਣੀ ਵਿੱਚੋਂ ਭਜਨ ਸੁਣਿਆ। ਆਈਏ ਅਸੀਂ ਫਿਰ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਤੇ ਜਾਵਾਂਗੇ, ਰਾਜਾ ਮਸੀਹ ਨਾਲ ਮਿਲ ਕੇ ਪ੍ਰਾਰਥਨਾ ਕਰਾਂਗੇ, ਇੱਕ ਭਜਨ ਸੁਣਾਂਗੇ।
ਹਾਲੇਲੂਇਆ, ਹਾਲੇਲੂਇਆ। ਸਿਰਾਂ ਨੂੰ ਝੁਕਾਵਾਂਗੇ, ਪ੍ਰਾਰਥਨਾ ਵਿੱਚ ਜਾਵਾਂਗੇ। ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦੇ ਵਾਲ ਸਰਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਜੋ ਅੱਜ ਦਾ ਦਿਨ ਸਾਡੀ ਜ਼ਿੰਦਗੀ 'ਚ ਬਖਸ਼ਿਆ ਤੁਹਾਡਾ।